ਅਸੀਂ ਖੜੇ ਹਾਂ ਪਿੰਡ ਸੰਘੇੜਾ, ਹਲਕਾ ਧਰਮਕੋਟ, ਜ਼ਿਲ੍ਹਾ ਮੋਗਾ ਦਾ ਇਹ ਪਿੰਡ, ਪਿੰਡ ਸੰਘੇੜਾ। ਤੁਸੀਂ ਕਾਫੀ ਚਰਚਾ ਦੇ ਵਿੱਚ ਇਹ ਪਿੰਡ ਸੁਣਿਆ। ਜਦੋਂ ਫਲੱਡ ਆਉਂਦੇ ਆ, ਕਦੇ ਇਸ ਪਿੰਡ ਨੂੰ ਪਾਣੀਆਂ ਦੀ ਮਾਰ ਪੈਂਦੀ ਹੈ ਤੇ ਕਦੇ ਕੁਦਰਤੀ ਆਫਤਾਂ ਇਹੋ ਜਿਹੀਆਂ ਆ ਜਾਂਦੀਆਂ, ਜੋ ਕਿ ਅੱਜ ਅਸੀਂ ਤੁਹਾਨੂੰ ਇੱਕ ਰਿਪੋਰਟ ਦਿਖਾਉਣ ਲੱਗੇ ਹਾਂ। ਇੱਕ ਗਰੀਬ ਪਰਿਵਾਰ ਹੈ ਜਿਨ੍ਹਾਂ ਦੀ ਮੱਝ ਦੇਖ ਸਕਦੇ ਹੋ ਤੁਸੀਂ, ਇੱਕ ਬਿਜਲੀ ਦੇ ਸਪਾਰਕ ਦੇ ਕਾਰਨ ਮੱਝ ਝੁਲਸ ਗਈ ਹੈ ਪੂਰੀ। ਤਕਰੀਬਨ ਵੀ ਲੱਖ ਸਵਾ ਲੱਖ ਦਾ ਮੱਝ ਦੀ ਕੀਮਤ, ਸੂਣ ਵਾਲੀ ਮੱਝ ਸੀਗੀ ਔਰ ਇੱਕ ਹੋਰ ਜਿਹੜੀ ਸੀਗੀ ਉਹ 50% ਸੜ ਚੁੱਕੀ ਹੈ। ਉਸ ਦੀ ਵੀਡੀਓ ਅਸੀਂ ਨਾਲ ਤੁਹਾਨੂੰ ਦਿਖਾਵਾਂਗੇ। ਗਰੀਬ ਪਰਿਵਾਰ ਜਿਨ੍ਹਾਂ ਦਾ ਰੋਜੀ ਰੋਟੀ ਇਸ ਦੇ ਮੱਝਾਂ ਦੇ ਸਿਰ ਤੋਂ ਦੁੱਧ ਪਾ ਕੇ ਚੱਲਦੀ ਸੀਗੀ ਔਰ ਗਰੀਬ ਪਰਿਵਾਰ ਜੋ ਕਿ ਧਾਹਾਂ ਮਾਰ-ਮਾਰ ਕੇ ਰੋ ਰਿਹਾ ਕਿ ਸਾਡੀ ਜੋ ਅਰਥ ਵਿਵਸਥਾ ਸੀ ਉਹ ਡਾਊਨ ਹੋ ਚੁੱਕੀ ਹੈ, ਮੱਝਾਂ ਦੇ ਸਿਰ ਤੇ ਸਾਡਾ ਕਾਰੋਬਾਰ ਸੀਗਾ, ਕਿਉਂਕਿ ਪਿਛਲੇ ਸਾਲ ਵੀ 2023 ਦੇ ਵਿੱਚ ਫਲੱਡ ਆਏ ਸੀਗੇ ਤੇ ਕਾਫੀ ਨੁਕਸਾਨ ਇਸ ਪਿੰਡ ਨੂੰ ਝੱਲਣਾ ਪਿਆ ਸੀ। ਕਦੇ ਪਾਣੀਆਂ ਦੀ ਮਾਰ ਪੈਂਦੀ ਹੈ ਤੇ ਕਦੇ ਇਹਨਾਂ ਨੂੰ ਕੋਈ ਕੁਦਰਤੀ ਆਫਤਾਂ ਇਹੋ ਜਿਹੀਆਂ ਆ ਕੇ ਮਾਰ ਪਾਉਂਦੀਆਂ। ਸੋ ਦਿਖਾਉਂਦੇ ਹਾਂ ਤੁਹਾਨੂੰ ਇਹ ਵਿਸ਼ੇਸ਼। ਕੀ ਨਾਮ ਆ ਆਪਣਾ?
ਗੁਰਦੀਪ ਸਿੰਘ ਜੀ।
ਪਿੰਡ ਕਿਹੜਾ ਜੀ?
ਸੰਘੇੜਾ ਮਦਾਰਪੁਰ।
ਕੀ ਹਾਦਸਾ ਹੋਇਆ? ਇੱਕ ਮੱਝ ਆਪਣੀ ਸੜੀ ਹੋਈ ਹੈ, ਹਾਦਸਾ ਕੀ ਵਾਪਰਿਆ?
ਔਰ ਪਤਾ ਨਹੀਂ ਲੱਗਾ ਅੱਗ ਕਿੱਥੋਂ ਪਈ ਆ। ਸਾਨੂੰ ਤਾਂ, ਅਸੀਂ ਤਾਂ ਅੰਦਰ ਸੁੱਤੇ ਲੰਮੇ ਪਏ ਸੀ ਅੰਦਰ ਕਮਰੇ 'ਚ, ਤੇ ਇੱਧਰ ਨਰੇਗੇ ਦੇ ਕੰਮ ਕਰਦੇ ਸੀ ਬੰਦੇ, ਤੇ ਉਹਨਾਂ ਆ ਕੇ ਭੱਜ ਕੇ ਸਾਨੂੰ ਦੱਸਿਆ ਵੀ।
ਕਿੰਨੀਆਂ ਮੱਝਾਂ ਬੰਨੀਆਂ ਸੀ ਇੱਥੇ?
ਇੱਥੇ ਦੋ ਹੀ ਸੀਗੀਆਂ ਜੀ, ਬਾਕੀ
ਦੋ ਬੰਨੀਆਂ, ਇਹ ਤਾਂ ਖਤਮ ਹੋ ਗਈ ਮੱਝ, ਦੂਜੀ ਮੱਝ ਦੇ ਕਿੱਦਾਂ ਦੇ ਹਾਲਾਤ?
ਬਾਕੀ ਉਹ ਤਾਂ ਝੁਲਸ ਗਈ, ਉਹ ਵੀ ਅੱਧੀ ਨਾਲੋਂ ਜ਼ਿਆਦਾ ਸੜ ਗਈ ਉਹ ਵੀ ਮੱਝ।
ਉਹ ਕਿੱਦਾਂ ਬਚੀ ਹੈ?
ਉਹ ਕਿੱਲਾ ਪਟਾ ਕੇ ਭੱਜੀ। ਉਸ ਤਰ੍ਹਾਂ ਤਾਂ ਅਸੀਂ ਤਾਂ ਕੋਸ਼ਿਸ਼ ਤਾਂ ਬਹੁਤ ਕੀਤੀ, ਪਰ ਅੱਗ ਹੀ ਚਾਰ।
ਸ਼ੈੱਡ ਪਾਇਆ ਸੀ ਸਾਰਾ, ਜਿਵੇਂ ਕੱਖ ਕਾਨੇ ਆਪਾਂ ਪਾਉਣੇ, ਉਹ ਪਾਇਆ ਸੀ?
ਹਾਂਜੀ, ਇਹ ਕਾਨਿਆਂ ਦਾ ਬਣਾ ਕੇ ਪਾਇਆ ਸੀਗਾ ਛੱਪਰ, ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਅੱਗ ਲੱਗਣ ਦਾ ਕਾਰਨ?
ਕਾਰਨ ਜੀ ਸਮਝ ਹੀ ਨਹੀਂ ਆਈ ਸਾਨੂੰ ਤਾਂ ਵੀ ਕਿਹੜੇ ਪਾਸੋਂ ਅੱਗ ਆਈ ਹੈ, ਕੀ ਜ਼ਿਆਦਾ ਬਿਜਲੀ ਦੀਆਂ ਤਾਰਾਂ ਲੰਘਦੀਆਂ ਇੱਥੋਂ।
ਤੁਹਾਨੂੰ ਕਦੋਂ ਕੁ ਪਤਾ ਲੱਗਾ?
ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਪੂਰਾ ਵੀ ਝੁਲਸ ਚੁੱਕੀ ਸੀ ਮੱਝ।
ਇਹ ਹਾਦਸਾ ਕਿੰਨੇ ਕੁ ਵਜੇ ਦਾ ਹੈ?
ਇਹ ਤਕਰੀਬਨ 3, ਸਾਢੇ ਕੁ ਤਿੰਨ, 4 ਵਜੇ ਦੇ ਨੇੜੇ।
ਜਿੱਦਾਂ ਆਪਾਂ ਦੇਖਦੇ ਹਾਂ ਗੋਹੇ ਦੇ ਥਾਪੀਆਂ ਵਗੈਰਾ ਪਈਆਂ ਤੇ ਤੂੜੀ ਵਗੈਰਾ ਵੀ ਪਈ ਹੈ।
ਹਾਂਜੀ, ਥੋੜੀ ਜਿਹੀ ਤੂੜੀ ਪਈ ਸੀ ਆ ਪੁਰਾਣੀ ਨਾਲ ਹੀ, ਤੇ ਥਾਪੀਆਂ ਪਈਆਂ ਸੀਗੀਆਂ ਤੇ ਬਾਲਣ ਪਿਆ ਸੀ।
ਕੀ ਕੰਮ ਕਰਦੇ ਹੋ?
ਅਸੀਂ ਤਾਂ ਦਿਹਾੜੀ ਦੱਪਾ ਹੀ ਕਰਦੇ ਹਾਂ।
ਦਿਹਾੜੀ ਦਾ। ਕਿੰਨੇ ਪਸ਼ੂ ਤੁਹਾਡੇ?
ਸਾਡੇ ਪਸ਼ੂ ਤੇ ਚਾਰ ਆ, ਪੰਜ ਆ। ਇੱਕ ਇਹ ਸੂਣ ਵਾਲੀ ਸੀ, ਦੂਜੀ ਵੀ ਸੂਣ ਵਾਲੀ ਹੈ, ਉਹ ਸੂਈ ਹੋਈ ਆ,
ਵਾਲੀ ਸੀ ਮੱਝ?
ਕੋਲੇ ਪੈਪ ਪਿਆ ਹੈ, ਅੱਗ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਮਿਲਦੀ ਹੈ। ਅਸੀਂ ਅੱਗ ਤਾਂ ਬਹੁਤ ਕੀਤੀ ਜੀ ਕੋਸ਼ਿਸ਼ ਤਾਂ।
ਪਿੰਡ ਵਾਸੀਆਂ ਨੇ ਆ ਕੇ ਮੌਕੇ ਤੇ?
ਸਾਰਾ ਪਿੰਡ, ਦੋਨੇ ਪਿੰਡ ਆ ਗਏ ਸੀ।
ਕੋਈ ਐਂਬੂਲੈਂਸ ਵਗੈਰਾ ਨਹੀਂ ਆਈ?
ਨਹੀਂ, ਉਹ ਅਸੀਂ
ਕਿਸੇ ਅਧਿਕਾਰੀ ਨੂੰ ਫੋਨ ਕੀਤਾ ਵਾ?
ਫਾਇਰ ਬ੍ਰਿਗੇਡ
ਨਹੀਂ, ਕਿਸੇ ਨੂੰ ਕੀਤਾ ਨਹੀਂ ਉਸ ਟਾਈਮ, ਮੌਕੇ ਤੇ ਇੱਧਰ ਹੀ ਧਿਆਨੇ ਲੱਗੇ ਰਹੇ।
ਕੋਈ ਫਾਇਰ ਬ੍ਰਿਗੇਡ ਨਹੀਂ ਆਈ?
ਨਹੀਂ ਜੀ।
ਫੋਨ ਕੀਤਾ ਸੀ ਕਿਸੇ ਨੂੰ?
ਫਾਇਰ ਬ੍ਰਿਗੇਡ ਨੂੰ ਫੋਨ ਲਾਇਆ ਸੀਗਾ?
ਨਹੀਂ ਲਾਇਆ ਜੀ। ਹਾਂ।
ਸਾਡਾ ਇੱਧਰ ਹੀ ਸਾਨੂੰ ਤਾਂ ਸੂਝ ਬੂਝ ਨਹੀਂ ਰਹੀ ਵੀ ਕਰਨਾ ਕੀ ਆ। ਹਾਂਜੀ।
ਤੁਹਾਡਾ ਗੁਜ਼ਾਰਾ ਜਿਹੜਾ ਉਹ ਦੁੱਧ ਦਾ ਪਾ ਕੇ ਹੁੰਦਾ ਜੀ?
ਹਾਂਜੀ, ਦੁੱਧ ਪਾ ਕੇ ਹੁੰਦਾ ਜੀ ਯਾਰ।
ਹੁਣ ਇਸ ਤੋਂ ਇਲਾਵਾ ਜਿਵੇਂ ਤੁਹਾਡੀ ਮੱਝ ਹੈ, ਜੇ ਮੱਝ ਲੈਣੀ ਹੋਵੇ ਤਕਰੀਬਨ ਲੱਖ ਤੋਂ ਉੱਤੇ ਮੱਝ ਆਉਂਦੀ ਹੈ।
ਹਾਂਜੀ, ਸਾਡੇ ਕੋਲ ਅਸੀਂ ਲੈ ਨਹੀਂ ਸਕਦੇ, ਇੰਨੀ ਗੁੰਜਾਇਸ਼ ਹੀ ਨਹੀਂ ਹੈਗੀ ਇੰਨੀ ਚੁੱਕੇ ਆਏ।
ਛੋਟੀ ਛੋਟੀ ਲੈ ਕੇ ਪਾਲੀ ਆ।
ਠੀਕ ਹੈ।
ਇਹ
ਅੱਜ ਜਿਵੇਂ ਅੱਧ ਤੇ ਲੈ ਕੇ ਪਾਲਦੇ ਨੇ।
ਅੱਧ ਤੇ ਪਾ ਕੇ ਦਿਹਾੜੇ ਤੇ ਲੈ ਕੇ ਵੀ ਪਾਲੀਆਂ ਵਾ, ਤੇ ਇਹਦੋਂ ਹੁਣ ਗੁੰਜਾਇਸ਼ ਨਹੀਂ ਹੈਗੀ ਐਡਾ ਡੰਗਰ ਲੈਣਾ ਤੋਂ।
ਹਾਂਜੀ।
ਇਸ ਤੋਂ ਇਲਾਵਾ ਹੋਰ ਕੋਈ ਗੁਜ਼ਾਰਾ ਨਹੀਂ?
ਨਾ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਕਰਨਾ ਵੀ ਜਿਹੜਾ ਸਾਡਾ ਨੁਕਸਾਨ ਹੋਇਆ।
ਕੋਈ ਬੀਮਾ ਵਗੈਰਾ ਆਇਆ ਸੀ ਇਹਦਾ?
ਨਹੀਂ ਜੀ, ਇਹਦਾ ਕੋਈ ਬੀਮਾ ਨਹੀਂ।
ਕੋਈ ਬੀਮਾ ਨਹੀਂ?
ਨਹੀਂ।
ਆਸ ਕਰਦੇ ਹੋ ਸਰਕਾਰ ਤੋਂ ਕਿ ਕੋਈ ਮੁਆਵਜ਼ਾ ਵਗੈਰਾ
ਹਾਂਜੀ।
ਉਮੀਦ ਸਰਕਾਰ ਤੋਂ ਵੀ ਬਾਂਹ
ਮਿਲ ਜਾਏਗਾ?
ਹਾਂਜੀ ਜੀ।
ਫੜੇ ਆ ਕੇ।
ਹਾਂਜੀ, ਸਰਕਾਰ ਤੋਂ ਇਹੋ ਹੀ ਆਸ ਆ ਵੀ ਜੇ ਕੋਈ ਸਾਨੂੰ ਮਿਲ ਜਾਏ ਅਸੀਂ ਆਪਦਾ।
ਕਿਉਂਕਿ ਤੁਹਾਡੇ ਇਲਾਕੇ ਨੂੰ ਤਾਂ ਪਹਿਲਾਂ ਹੀ ਕਾਫੀ ਮਾਰ ਪੈ ਚੁੱਕੀ ਹੈ ਜਦੋਂ ਹੜ੍ਹ ਆਉਂਦੇ ਆ, ਤੇ
ਹਾੜ ਆਉਂਦੀ ਆ।
ਹਾਂਜੀ, ਸਾਨੂੰ।
ਤਕਰੀਬਨ ਆਪਾਂ ਦੇਖਦੇ ਹਾਂ ਸਾਲ ਕੁ ਤੁਸੀਂ ਉੱਪਰ ਉੱਠਦੇ ਹੋ, ਫੇਰ ਕੋਈ ਨਾ ਕੋਈ ਉਹੋ ਜਿਹੀ ਹਰਕਤ ਹੋ ਜਾਂਦੀ ਹੈ, ਕੋਈ ਕੁਦਰਤੀ ਆਫਤ ਆ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ, ਹਰ ਆਏ ਸਾਲ ਹੀ ਸਾਨੂੰ ਤਾਂ ਪਾਣੀ ਨੇ, ਪਹਿਲੀ ਗੱਲ ਤਾਂ ਇਹ ਹਰ ਹਰ ਸਾਲ ਬਾਅਦ ਪਾਣੀ ਆ ਜਾਂਦਾ ਤੇ ਪਾਣੀ ਤੁਹਾਨੂੰ ਪਤਾ ਹੀ ਹੈ।
ਹਾਂਜੀ। ਪਸ਼ੂ ਲੁੜਨ ਤੋਂ ਬਚਾਈ ਦੇ ਤਾਂ ਇਸ ਤਰ੍ਹਾਂ ਹਾਲਾਤ ਬਣਦੇ ਤਾਂ ਫਿਰ ਮਾੜੀ ਗੱਲ ਆ।
ਕੋਈ ਨਾ ਕੋਈ
ਕਿ ਡੋਬੇ ਤੋਂ ਬਚਦੇ ਆ ਤਾਂ ਕੋਈ ਇਦਾਂ ਦੇ ਹਾਲਾਤ ਬਣ ਜਾਂਦੇ ਖਤਰਨਾਕ ਇਲਾਕੇ।
ਹਾਂਜੀ, ਡੋਬੇ ਤੋਂ ਬਚ ਗਏ ਤਾਂ ਇਸ ਤਰ੍ਹਾਂ ਜੇ ਹਾਲਾਤ ਬਣਦੇ ਤਾਂ ਫਿਰ।
ਕੋਈ ਨਾ ਕੋਈ ਨੁਕਸਾਨ ਹੁੰਦਾ ਹੀ ਰਹਿੰਦਾ ਹੈ।
ਕੋਈ ਕਿਸੇ ਪੰਜਾਬ ਵਿੱਚ ਦਾਨੀ ਸੱਜਣ ਬਹੁਤ ਆ, ਕਿਸੇ ਦਾਨੀ ਸੱਜਣ ਤੋਂ ਵੀ ਅਪੀਲ ਕਰਦੇ ਵੀ ਜੇ ਕੋਈ ਤੁਹਾਡੀ ਮਦਦ ਕਰੇ।
ਸਾਡੀ ਤਾਂ ਕਦੋਂ ਵੀ ਹੋ ਜਾਏ, ਸਾਡੀ ਤਾਂ ਸਾਨੂੰ ਤੇ ਜਿੰਨੀ ਕੁ ਸਾਡਾ ਨੁਕਸਾਨ ਹੋਇਆ ਉਹਨਾਂ ਕੁ ਭਰਿਆ ਮਿਲ ਜਾਵੇ ਤਾਂ ਬਹੁਤ ਧੰਨਵਾਦ ਹੈ ਸਰਕਾਰ ਦਾ, ਜਾਂ ਕੋਈ ਹੋਰ ਵੀ ਕਰਨਾ ਚਾਹਵੇ ਤਾਂ ਦਾਨੀ ਸੱਜਣ ਕੋਈ ਕਰ ਦੇਵੇ।
ਚਲੋ ਜੋ ਗੁੰਜਾਇਸ਼ ਦਾਨੀ।
ਇਹ ਮੱਝ ਸੂਣ ਵਾਲੀ ਸੀ?
ਹਾਂਜੀ, ਸੋਨ ਵਾਲੀ।
ਹਾਂ, ਦੂਜੀ ਤਾਂ ਝੋਟੀ ਲੱਗਦੀ ਹੈ।
ਹਾਂਜੀ, ਨਹੀਂ, ਉਹਦਾ ਵੀ ਉਹ ਫਲ ਬੈਠਾ ਸੂਈ ਹੋਈ ਉਹ ਥੋੜੇ ਚਿਰ ਹੀ ਹੈ।
ਸੂਈ ਹੋਈ ਹੈ।
ਹਾਂਜੀ
ਕਾਫੀ ਤਕਰੀਬਨ 50% ਉਹ ਵੀ ਨੁਕਸਾਨੀ।
ਹਾਂਜੀ, 50% ਤੋਂ ਵੀ ਜ਼ਿਆਦਾ ਝੁਲਸ ਗਈ ਉਹ ਵੀ ਮੱਝ।
ਮਹੀਨਾ ਹੋ ਗਿਆ ਸੂਈ ਮੱਝ ਨੂੰ, ਮਤਲਬ ਉਹ ਵੀ ਕੰਮ ਦੀ ਨਹੀਂ ਰਹਿ ਗਈ।
ਹਾਂਜੀ।